ਹਾਂਜੀ ਦੋਸਤੋ, ਅੱਜ ਦੀ ਕਹਾਣੀ ਦੇ ਵਿੱਚ ਤੁਹਾਨੂੰ ਦੱਸਾਂਗੇ ਅਸੀਂ ਵੀ ਜਿਹੜੇ ਅਸਲੀ ਲੁਟੇਰੇ ਨੇ ਉਹ ਕੌਣ ਨੇ। ਇੱਕ ਬੈਂਕ 'ਚ ਡਕੈਤੀ ਦੌਰਾਨ ਲੁਟੇਰਿਆਂ ਨੇ ਚੀਕ ਕੇ ਕਿਹਾ, ਬਿਲਕੁਲ ਵੀ ਨਾ ਹਿੱਲੋ, ਸਰਕਾਰ ਦੇ ਪੈਸੇ ਪਿੱਛੇ ਆਪਣੀ ਜਾਨ ਨਾ ਗਵਾ ਬੈਠਿਓ। ਹਰ ਕੋਈ ਚੁੱਪਚਾਪ ਥੱਲੇ ਲੇਟ ਗਿਆ। ਇਸ ਨੂੰ ਕਹਿੰਦੇ ਸੋਚਣ ਦੇ ਢੰਗ ਵਿੱਚ ਤਬਦੀਲੀ ਕਰਨੀ। ਇੱਕ ਸੁੰਦਰ ਔਰਤ ਲੁਟੇਰਿਆਂ ਤੋਂ ਡਰ ਕੇ ਘਬਰਾ ਰਹੀ ਸੀ। ਉਸ ਨੂੰ ਇੱਕ ਲੁਟੇਰੇ ਨੇ ਕਿਹਾ, ਆਰਾਮ ਨਾਲ ਬੈਠੋ, ਕੋਈ ਨਹੀਂ ਤੁਹਾਨੂੰ ਛੇੜਦਾ। ਇਸ ਨੂੰ ਕਹਿੰਦੇ ਪੇਸ਼ੇਵਰ ਬਣਨਾ। ਸਿਰਫ ਉਹੀ ਕੰਮ 'ਤੇ ਫੋਕਸ ਕਰੋ ਜਿਸ ਦੀ ਤੁਸੀਂ ਤਿਆਰੀ ਕੀਤੀ ਹੈ। ਲੁੱਟ ਤੋਂ ਬਾਅਦ ਜਦੋਂ ਲੁਟੇਰੇ ਘਰ ਵਾਪਸ ਪਹੁੰਚੇ, ਨਵੇਂ ਆਏ ਲੁਟੇਰੇ, ਜੋ ਕਿ ਐਮ ਬੀ ਏ ਕਰਕੇ ਆਇਆ ਸੀ, ਨੇ ਇੱਕ ਪੁਰਾਣੇ ਲੁਟੇਰੇ, ਜਿਹੜਾ ਸਿਰਫ ਪੰਜ ਜਮਾਤਾਂ ਤੱਕ ਸਕੂਲ ਗਿਆ ਸੀ, ਨੂੰ ਕਿਹਾ, ਭਰਾਵਾ ਚਲੋ ਪੈਸੇ ਗਿਣ ਲਈਏ। ਤਾਂ ਪੁਰਾਣੇ ਨੇ ਜਵਾਬ ਦਿੱਤਾ, ਇੰਨੇ ਪੈਸੇ ਨੂੰ ਗਿਣਦਿਆਂ ਬਹੁਤ ਟਾਈਮ ਲੱਗ ਜਾਣਾ, ਸ਼ਾਮ ਦੀਆਂ ਖਬਰਾਂ 'ਚ ਸੁਣ ਲਵਾਂਗੇ ਕਿ ਕਿੰਨੇ ਦੀ ਲੁੱਟ ਹੋਈ ਆ। ਇਸ ਨੂੰ ਕਹਿੰਦੇ ਨੇ ਤਜਰਬਾ। ਕਾਗਜ਼ੀ ਪੜ੍ਹਾਈ ਨਾਲੋਂ ਤਜਰਬਾ ਜ਼ਿਆਦਾ ਮਹੱਤਵਪੂਰਨ। ਅੱਜ ਕੱਲ੍ਹ ਲੁਟੇਰਿਆਂ ਦੇ ਜਾਣ ਤੋਂ ਬਾਅਦ ਕਲਰਕ ਨੇ ਮੈਨੇਜਰ ਨੂੰ ਕਿਹਾ, ਪੁਲਿਸ ਬੁਲਾਓ ਜਲਦੀ। ਪਰ ਮੈਨੇਜਰ ਕਹਿੰਦਾ, ਰੁਕ ਜਾ, ਪਹਿਲਾਂ ਵੀਹ ਲੱਖ ਆਪਣੇ ਲਈ ਰੱਖ ਲਈਏ ਤੇ ਪੰਜਾਹ ਲੱਖ ਦਾ ਜੋ ਪਿਛਲਾ ਗਬਨ ਵੀ ਇਸੇ ਵਿੱਚ ਪਾਈਏ। ਇਸ ਨੂੰ ਕਹਿੰਦੇ ਲਹਿਰਾਂ ਨਾਲ ਤੈਰਨਾ, ਜਾਣੀ ਕਿ ਖਰਾਬ ਸਥਿਤੀ ਨੂੰ ਵੀ ਫਾਇਦੇ 'ਚ ਬਦਲ ਲੈਣਾ। ਕਲਾਰਕ ਕਹਿੰਦਾ, ਇਹ ਤਾਂ ਬਹੁਤ ਮਜ਼ੇ ਦੀ ਗੱਲ ਹੈ, ਇੰਜ ਦਾ ਡਾਕਾ ਹਰ ਮਹੀਨੇ ਪੈਣਾ ਚਾਹੀਦਾ। ਇਸ ਨੂੰ ਕਹਿੰਦੇ ਕੰਮ ਦਾ ਅਕੇਵਾਂ ਖਤਮ ਕਰਨਾ। ਆਪਣੀ ਮਾਨਸਿਕ ਖੁਸ਼ੀ ਨੌਕਰੀ ਨਾਲੋਂ ਜ਼ਿਆਦਾ ਮਹੱਤਵਪੂਰਨ ਹੁੰਦੀ ਹੈ। ਅਗਲੇ ਦਿਨ ਟੀ ਵੀ 'ਚ ਆਇਆ ਕਿ ਬੈਂਕ 'ਚ ਡਾਕਾ ਪਿਆ, ਲੁਟੇਰੇ ਬੈਂਕ ਵਿੱਚੋਂ ਇੱਕ ਕਰੋੜ ਲੈ ਗਏ। ਲੁਟੇਰਿਆਂ ਨੇ ਪੈਸੇ ਗਿਣੇ ਤੇ ਬਾਰ-ਬਾਰ ਗਿਣੇ, ਇਹ ਤਾਂ ਬਸ ਤੀਹ ਲੱਖ ਸੀ। ਬੜਾ ਗੁੱਸਾ ਚੜ੍ਹਿਆ, ਦਸ ਜਾਨਾਂ ਖਾਤਰ ਆਪਾਂ ਖਤਰੇ 'ਚ ਪਾਈ ਤੇ ਮਿਲਿਆ ਬਸ ਤੀਹ ਲੱਖ, ਤੇ ਉਹ ਮੈਨੇਜਰ ਦੋ ਮਿੰਟ 'ਚ ਸੱਤਰ ਲੱਖ ਰੁਪਏ ਲੈ ਕੇ ਨਿਕਲ ਗਿਆ।
ਲਟੇਰਾ ਕਹਿੰਦਾ, ਲੱਗਦਾ ਚੋਰ ਹੋਣ ਨਾਲੋਂ ਪੜ੍ਹੇ ਲਿਖੇ ਹੋਣਾ ਜ਼ਿਆਦਾ ਵਧੀਆ ਹੈ। ਇਸ ਨੂੰ ਕਹਿੰਦੇ ਆ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਬੈਂਕ ਮੈਨੇਜਰ ਖੁਸ਼ ਸੀ, ਉਸਦੇ ਸਾਰੇ ਵਾਧੇ ਘਾਟੇ ਪੂਰੇ ਹੋ ਗਏ ਸੀ। ਇਸ ਨੂੰ ਕਹਿੰਦੇ ਨੇ ਮੌਕੇ ਤੇ ਚੌਕਾ। ਸੋ ਹੁਣ ਅਸਲੀ ਲੁਟੇਰੇ।